Pb ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਅੱਜ ਪੂਰੇ ਵਿਸ਼ਵ ਭਰ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ। ਕਿਸ ਤਰੀਕੇ ਦੇ ਨਾਲ ਜਿਹੜਾ ਪ੍ਰਾਚੀਨ ਮੰਦਿਰ ਸਾਹਨੇਵਾਲ, ਉਹ ਜਿਹੜਾ ਕਿ ਬਹੁਤ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਸਜਾਇਆ ਗਿਆ ਹੈ ਤੇ ਅਨੇਕਾਂ ਜਿਹੜੇ ਕਿ ਦ੍ਰਿਸ਼ ਦਿਖਾਏ ਗਏ ਨੇ। ਆਪਾਂ ਦਰਸ਼ਨ ਵੀ ਕਰ ਲੈਂਦੇ ਹਾਂ ਔਰ ਫਿਰ ਤਸਵੀਰਾਂ ਵੀ ਦੇਖ ਸਕਦੇ ਹੋ, ਭਗਤ ਜਨਾਂ ਦੀਆਂ ਲਾਈਨਾਂ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਲਾਈਨਾਂ ਦੇ ਵਿੱਚ ਦਰਸ਼ਨ ਕਰ ਰਹੇ ਨੇ। ਅੱਜ ਇਸ ਮੌਕੇ ਤੇ ਹਲ- ਹਲਕਾ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਜੀ ਵੀ ਪਹੁੰਚੇ ਨੇ ਔਰ ਹਰਨਾਮਪੁਰੇ ਤੋਂ ਭਗਤ ਜੀ ਵੀ ਇੱਥੇ ਮੌਜੂਦ ਨੇ। ਆਪਾਂ ਗੱਲਬਾਤ ਕਰ ਲੈਂਦੇ ਹਾਂ ਔਰ ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਨਾਲ ਵੀ ਗੱਲ ਕਰ ਲੈਂਦੇ ਹਾਂ। ਜਿਹੜਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਜਿਹੜਾ ਅੱਜ ਇਹ ਜਿਹੜਾ ਕਿ ਜਨਮ ਅਸ਼ਟਮੀ ਦਾ ਤਿਉਹਾਰ ਕਿਸ ਤਰੀਕੇ ਨਾਲ ਮਨਾਇਆ ਜਾ ਰਿਹਾ ਹੈ। ਇਹ ਉਹਦੇ ਉਹਦੇ ਜਿਹੜੀ ਅੱਜ ਤਰੀਕ ਹੈ, ਮਾ- ਸ਼੍ਰੀ ਮਹਾਰਾਜ ਜੀ ਝੂਲਾ ਝੂਲਦੇ, ਜਿਹੜਾ ਕਦੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਝੂਲਾ ਝੂਲਦੇ ਨੇ, ਉਹ ਉਸ ਤਰੀਕੇ ਦੇ ਨਾਲ ਕਿਸ ਤਰੀਕੇ ਦੇ ਨਾਲ ਪਹੁੰਚਦੇ ਨੇ ਔਰ ਦਰਸ਼ਨ ਕਰਦੇ ਨੇ। ਆਓ ਆਪਾਂ ਗੱਲਬਾਤ ਵੀ ਕਰ ਲੈਂਦੇ ਹਾਂ।
ਬਲਜੀਤ ਭਾਜੀ, ਖੜੋ ਨਾ।
ਅੱਜ ਕਸ਼ਮੀਰ ਸ਼ਿਵਾਲਾ ਮੰਦਿਰ ਪਹੁੰਚੇ ਸਾਹਨੇਵਾਲ, ਜੋ ਕਿ ਕ੍ਰਿਸ਼ਨ ਮਹਾਰਾਜ ਜੀ ਦੇ ਅੱਜ ਜਨਮ ਅਸ਼ਟਮੀ ਦੀ ਪੂਰੀ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਹਰ ਸਾਲ ਦੀ ਤਰ੍ਹਾਂ ਅੱਜ ਫਿਰ ਦੁਬਾਰਾ ਇਸ ਮੰਦਿਰ 'ਚ ਪਹੁੰਚੇ ਹਾਂ ਤੇ ਪ੍ਰਮਾਤਮਾ ਦੀ ਕਿਰਪਾ ਹੋ ਰਹੀ ਹੈ, ਪੂਰੀ ਸੰਗਤ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਪਹੁੰਚੀ ਹੈ ਤੇ ਜਨਮ ਅਸ਼ਟਮੀ ਮਨਾ ਰਹੇ ਹਾਂ। ਤੇ ਪੂਰੇ ਹਲਕੇ ਵਾਸੀਆਂ ਨੂੰ ਅੱਜ ਜਨਮ ਅਸ਼ਟਮੀ ਦੀ ਬਹੁਤ ਬਹੁਤ ਵਧਾਈ।
ਅੱਜ ਦਾ ਦੇਖੋ ਜਿਹੜਾ ਪਵਿੱਤਰ ਤਿਉਹਾਰ ਆ, ਕ੍ਰਿਸ਼ਨ ਜਨਮ ਅਸ਼ਟਮੀ ਦੇ ਉਪਲਕਸ਼ ਦੇ ਵਿੱਚ ਮਨਾਇਆ ਜਾਂਦਾ, ਕ੍ਰਿਸ਼ਨ ਜਨਮ ਦੇ ਵਿੱਚ। ਅੱਜ ਦੇ ਦਿਹਾੜੇ ਨੂੰ ਕ੍ਰਿਸ਼ਨ ਜੀ ਦਾ ਜਨਮ ਹੋਇਆ ਸੀਗਾ। ਉਹਨਾਂ ਨੇ ਇਸ ਧਰਤੀ ਦੇ ਉੱਤੇ ਜਨਮ ਲੈ ਕੇ ਪਾਪੀਆਂ ਦਾ ਨਾਸ਼ ਕੀਤਾ। ਕ੍ਰਿਸ਼ਨ ਜੀ ਦੇ ਜਨਮ ਦੇ ਵਿੱਚ ਸਾਨੂੰ ਸਭ ਤੋਂ ਵੱਡੀ ਸਿੱਖਿਆ ਮਿਲਦੀ ਆ ਕਿ ਆਦਮੀ ਨੂੰ ਹਰ ਰੋਜ਼ ਇੱਕ ਨਵੀਂ ਤੋਂ ਨਵੀਂ ਮੁਸੀਬਤ ਦੇ ਵਿੱਚੋਂ ਨਿਕਲਣਾ ਪੈਂਦਾ। ਤੁਸੀਂ ਦੇਖੋ, ਕ੍ਰਿਸ਼ਨ ਜੀ ਨੇ ਆਪਣੇ ਜਨਮ ਦੇ ਦੌਰਾਨ ਕਿਹੜੀ ਕਿਹੜੀ ਮੁਸੀਬਤ ਨਹੀਂ ਝੇਲੀ, ਕਿਹੜੇ ਕਿਹੜੇ ਰਾਖਸ਼ ਆਏ, ਕੀ ਕੀ ਚੀਜ਼ਾਂ ਆਈਆਂ, ਕਿੰਨਾ ਕਿੰਨਾ ਦਾ ਵੱਧ ਕੀਤਾ ਔਰ ਉਸ ਤੋਂ ਬਾਅਦ ਕੰਸ ਵੱਧ ਕਰਕੇ ਸ੍ਰਿਸ਼ਟੀ ਨੂੰ ਪਾਪ ਮੁਕਤ। ਬੋਲ ਸ਼ੰਕਰ ਭਗਵਾਨ ਕੀ ਜੈ।
ਅੱਜ ਸਾਡੇ ਮਹੰਤ ਗੁਲਾਬਦਾਸ ਜੀ ਹਰਨਾਮਪੁਰ ਡੇਰੇ ਤੋਂ ਇੱਥੇ ਸਪੈਸ਼ਲ ਪਹੁੰਚੇ ਨੇ। ਇੱਥੇ ਸਾਡੇ ਐਮਐਲਏ ਸਾਹਿਬ ਹਰਦੀਪ ਮੁੰਡੀਆਂ ਜੀ ਉਚੇਚੇ ਤੌਰ ਤੇ ਪਹੁੰਚੇ ਨੇ। ਇਹਨਾਂ ਸਭ ਦਾ ਸਾਨੂੰ ਪਿਆਰ ਬਣਿਆ ਰਹਿੰਦਾ ਵਾ, ਸੰਗਤ ਦਾ ਪਿਆਰ ਬਣਿਆ ਰਹਿੰਦਾ ਵਾ ਸਾਰਿਆਂ ਦਾ।
ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ ਪ੍ਰਾਚੀਨ ਸ਼ਿਵਾਲਾ ਮੰਦਿਰ ਦੇ ਵਿੱਚ, ਕਾਫੀ ਕਾਫੀ ਭਗਤ ਜਨ ਪਹੁੰਚੇ ਹੋਏ ਨੇ। ਕਿਸ ਤਰ੍ਹਾਂ ਅੱਜ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਜ ਦਾ ਦਿਨ ਬਹੁਤ ਹੀ ਸ਼ੁਭ ਦਿਨ ਹੈ। ਕ੍ਰਿਸ਼ਨ ਜੀ ਦਾ ਜਨਮ ਅਸ਼ਟਮੀ ਮਨਾ ਰਹੇ ਹਾਂ। ਪ੍ਰਾਚੀਨ ਸ਼ਿਵਾਲਾ ਮੰਦਿਰ ਕਮੇਟੀ ਹਰ ਸਾਲ ਇਹ ਜਨਮ ਅਸ਼ਟਮੀ ਮਨਾਉਂਦੀ ਹੈ ਔਰ ਅੱਜ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਮਤਲਬ ਕਿ ਸੰਗਤ ਇੱਥੇ ਦਰਸ਼ਨ ਕਰਨ ਆਉਂਦੀ ਹੈ, ਕਿਉਂਕਿ ਜਿਹੜੀ ਭਾਵਨਾ ਹੈ, ਪ੍ਰਭੂ ਨਾਲ ਜਿਹੜੇ ਜੁੜੇ ਹੋਏ ਨੇ, ਉਹ ਇਸ ਮੰਦਿਰ 'ਚ ਜਨਮ ਅਸ਼ਟਮੀ ਮਨਾਉਣ ਵਾਸਤੇ ਜ਼ਰੂਰ ਹੀ ਆਉਂਦੇ ਨੇ। ਇਹ ਸਮਾਰੋਹ ਤਦੇ ਅੱਛਾ ਲੱਗਦਾ ਜਦ ਲੋਕੀ ਸਾਡੇ ਇੱਥੇ ਆਉਣ, ਦਰਸ਼ਨ ਕਰਨ। ਸੰਗਤ ਦੇਖੋ ਤੁਸੀਂ ਕਿੰਨੀ ਸੰਗਤ ਆਈ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਸਾਡੇ ਇਲਾਕੇ ਦੇ ਕਿਹੜੇ ਹਲਕਾ ਐਮਐਲਏ ਸਾਹਿਬ ਨੇ ਹਰਦੀਪ ਸਿੰਘ ਮੁੰਡੀਆਂ, ਉਹ ਵੀ ਆਏ ਨੇ ਤੇ ਬਾਕੀ ਹੋਰ ਜਿੰਨੇ ਵੀ ਸਾਡੇ ਪਤਵੰਤੇ ਸੱਜਣ ਸੀ, ਪ੍ਰਧਾਨ ਸਾਡੇ ਬੀਜੇਪੀ ਦੇ ਟੇਕੂ ਜੀ ਆਏ ਨੇ, ਪਾਵਰ ਦੇ ਪ੍ਰਧਾਨ ਸਾਡੇ ਸੋਨੀ ਪ੍ਰਧਾਨ ਜੀ ਆਏ ਨੇ, ਕੁਝ ਲੋਕ ਜਿਹੜੇ ਆਪਣੇ ਐਮਸੀ ਹੈਗੇ ਨੇ ਭੋਲਾ ਜੀ ਨਾਲ ਕਾਲਾ ਜੀ, ਹੋਰ ਦੋ ਤਿੰਨ ਬੰਦੇ ਹੋਰ ਬਹੁਤ ਪਤਵੰਤੇ ਸੱਜਣ ਆਏ ਨੇ। ਬਹੁਤ ਖੁਸ਼ੀ ਹੁੰਦੀ ਹੈ ਪ੍ਰਾਚੀਨ ਸ਼ਿਵਾਲਾ ਮੰਦਿਰ ਕਮੇਟੀ ਨੂੰ ਕਿ ਸਾਡੇ ਸੱਦੇ ਤੇ ਸਾਰੇ ਲੋਕੀ ਆਏ ਨੇ, ਕਿਉਂਕਿ ਇਹ ਕਿਹੜਾ ਉਤਸਵ ਹੈ, ਇਹ ਸਾਰਿਆਂ ਦੇ ਇਕੱਠੇ ਹੀ ਮਨਾਉਣਾ ਹੈ। ਸਿਰਫ ਇਹ ਨਹੀਂ ਕਿ ਪ੍ਰਬੰਧਕ ਕਮੇਟੀ ਬਣਾਉਂਦੀ ਹੈ, ਤਾਂ ਸਾਨੂੰ ਪਬਲਿਕ ਦਾ ਸਹਿਯੋਗ ਬਹੁਤ ਜ਼ਿਆਦਾ ਹੈ। ਬਹੁਤ ਆਪਣੇ ਵੱਲੋਂ ਦਾਨ ਵੀ ਕਰਦੇ ਨੇ, ਤਾਂ ਕਿ ਜਿਹੜਾ ਦਾਨ ਹੈ ਇਹ ਮੰਦਿਰ ਦੇ ਨਿਰਮਾਣ ਦੇ ਕੰਮ ਤੇ ਲਾ ਰਹੇ ਹਾਂ ਅਸੀਂ, ਕਿਉਂਕਿ ਜਿੰਨਾ ਵੀ ਫੰਡ ਹੁੰਦਾ ਹੈ, ਤੁਸੀਂ ਦੇਖ ਰਹੇ ਹੋ ਮੰਦਿਰ ਦੀ ਕਿੰਨੀ ਸ਼ੋਭਾ ਬਦਲ ਗਈ ਹੈ। ਅੱਜ ਤੋਂ ਪਹਿਲਾਂ ਬਹੁਤ ਮੰਦਿਰ ਵਿੱਚ ਛੋਟਾ ਜਿਹਾ ਹੁੰਦਾ ਸੀ, ਬਹੁਤ ਵਿਸ਼ਾਲ ਹੋ ਗਿਆ ਔਰ ਇੰਨੀਆਂ ਨਵੀਆਂ ਨਵੀਆਂ ਝਾਂਕੀਆਂ ਬਣੀਆਂ ਨੇ। ਇਹ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਹੈ। ਜਿਹੜੇ ਦਾਨੀ ਪੁਰਸ਼ ਦਾਨ ਕਰਦੇ ਨੇ, ਅਸੀਂ ਉਹਨਾਂ ਦਾ ਬਹੁਤ ਸਹਿਯੋਗ ਕਰਦੇ ਹਾਂ। ਔਰ ਸਭ ਤੋਂ ਵਿਸ਼ੇਸ਼ ਤੁਹਾਨੂੰ ਕਿ ਇੱਥੇ ਇੱਕ ਮਹਿਲਾ ਮੰਡਲ ਹੈ। ਮਹਿਲਾ ਮੰਡਲ ਨੇ ਅੱਜ ਤੱਕ ਸਾਡੇ ਪ੍ਰਬੰਧਕ ਕਮੇਟੀ ਨੂੰ, ਸ਼ਿਵਾਲਾ ਮੰਦਰ ਕਮੇਟੀ ਨੂੰ ਗਿਆਰਾਂ ਲੱਖ ਰੁਪਏ ਦਾਨ ਦਿੱਤਾ ਹੈ। ਇਸ ਵਾਰ ਦੋ ਲੱਖ ਦਿੱਤਾ ਸੀ, ਉਸ ਤੋਂ ਪਿਛਲੀ ਵਾਰ ਨਵੰਬਰ ਚ ਡੇਢ ਲੱਖ ਦਿੱਤਾ ਸੀ, ਉਸ ਤੋਂ ਪਹਿਲਾਂ ਇੱਕ ਲੱਖ ਇਕੱਤੀ ਹਜ਼ਾਰ, ਇੱਕ ਲੱਖ ਇਕੱਤੀ ਹਜ਼ਾਰ, ਯਾਨੀ ਕਿ ਗਿਆਰਾਂ ਬਾਰਾਂ ਲੱਖ ਰੁਪਏ ਤੱਕ ਦਾਨ ਕਰ ਚੁੱਕੇ ਨੇ। ਉਹ ਭਜਨ ਮੰਡਲੀ ਵਿੱਚ ਭਜਨ ਕਰਦੀ ਹੈ ਵੀਰਵਾਰ ਨੂੰ, ਬਹੁਤ ਵਧੀਆ ਮਤਲਬ ਕਿ ਲੱਗਦਾ ਹੈ, ਕਿਉਂਕਿ ਪਰਮਾਤਮਾ ਦੇ ਨਾਲ ਜੁੜੇ ਹੋਏ ਨੇ। ਇਸ ਕਰਕੇ ਅਸੀਂ ਕਹਿੰਦੇ ਕਿ ਇਹ ਕਿਹੜੇ ਉਤਸਵ ਨੇ ਮਨਾਏ ਜਾਣ ਔਰ ਜਨਮ ਅਸ਼ਟਮੀ ਔਰ ਸ਼ਿਵਰਾਤਰੀ ਇਹ ਮੰਦਰ ਕਮੇਟੀ ਵੱਲੋਂ ਮਨਾਈ ਜਾ ਰਹੀ ਹੈ। ਸ਼ੋਭਾ ਯਾਤਰਾ ਵੀ ਅਸੀਂ ਕੱਢਦੇ ਹਾਂ, ਦੇਖ ਲਓ ਸ਼ਿਵਰਾਤਰੀ ਸ਼ੋਭਾ ਯਾਤਰਾ ਵੀ ਕੱਢਦੇ ਹਾਂ, ਪਰ ਉਹ ਤੁਸੀਂ ਦੇਖੋਗੇ ਹਾਲ ਦੇ ਵਿੱਚ ਇਹ ਪਾਰਟੀ ਕਿਹੜੀ ਸਿੰਗਰ ਵਾਲੀ ਆਈ ਹੈ, ਬਹੁਤ ਵਧੀਆ ਮਤਲਬ ਕਿ ਭਜਨ ਮੰਡਲੀ ਆਈ ਹੈ, ਉਹ ਗੀਤ ਗਾਉਂਦੇ ਨੇ, ਭਜਨ ਗਾਉਂਦੇ ਨੇ ਔਰ ਲੋਕਾਂ ਦਾ ਉਤਸ਼ਾਹ ਬਹੁਤ ਹੈ। ਜਿਵੇਂ ਮਤਲਬ ਕਿ ਲੋਕੀ ਖੁਸ਼ੀ ਨਾਲ ਨੱਚਦੇ ਨੇ, ਮਸਤੀ ਨਾਲ ਨੱਚਦੇ ਨੇ, ਪ੍ਰਭੂ ਨੂੰ ਯਾਦ ਕਰਦੇ ਨੇ। ਰਾਧਾ ਕ੍ਰਿਸ਼ਨ ਤੋਂ ਜੁੜੀ ਹੈ, ਇਹਨਾਂ ਦੀ ਕਿਰਪਾ ਨਾਲ ਹੀ ਸਭ ਕੁਝ ਚੱਲ ਰਿਹਾ ਹੈ। ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਰਹੇ।
ਕਿੰਨੇ ਸਮੇਂ ਤੋਂ ਜਿਹੜੀਆਂ ਅ, ਮੰਦਿਰ ਦੇ ਵਿੱਚ ਤਿਆਰੀਆਂ ਚੱਲਦੀਆਂ ਨੇ, ਮਤਲਬ ਕਿਸ ਤਰ੍ਹਾਂ ਛੋਟੇ ਛੋਟੇ ਬੱਚੇ ਵੀ ਜਿਹੜੇ ਭਗਵਾਨ ਸ੍ਰੀ ਕ੍ਰਿਸ਼ਨ ਦਾ ਰੂਪ ਵਸਾਏ ਗਏ ਨੇ, ਕਿੰਨੇ ਸਮੇਂ ਜਿਹੜੀਆਂ ਤਿਆਰੀਆਂ ਲੰਮੇ ਸਮੇਂ?
ਇਹ ਹੈ ਕਿ ਮਤਲਬ ਕਿ ਹਰ ਸਾਲ ਹੀ ਝਾਕੀਆਂ ਬਣਦੀਆਂ ਨੇ। ਤੁਸੀਂ ਦੇਖਦੇ ਹੋ ਕਿ ਇੱਥੇ ਝਾਕੀਆਂ ਬਣੀਆਂ ਨੇ, ਛੋਟੇ ਬੱਚਿਆਂ ਨੂੰ ਸ਼ੌਕ ਹੁੰਦਾ, ਕੋਈ ਲੜਕੀ ਹੈ ਛੋਟੀ ਜਿਹੀ, ਉਹ ਮਾਤਾ ਰੂਪ ਰਾਧਾ ਕ੍ਰਿਸ਼ਨ ਰਾਧਾ ਬਣਦੀ ਹੈ, ਕੋਈ ਕ੍ਰਿਸ਼ਨ ਦੇ ਰੂਪ ਚ ਆਉਂਦਾ ਹੈ, ਕੋਈ ਮਤਲਬ ਕਿ ਸ਼ਿਵ ਜੀ ਦੇ ਰੂਪ ਚ ਆ ਰਹੀ ਹੈ। ਇਹ ਮਤਲਬ ਕਿ ਬੱਚਿਆਂ ਨੂੰ ਸ਼ੌਕ ਹੈ। ਤੁਸੀਂ ਦੇਖੋ, ਜਿੰਨੇ ਵੀ ਆ ਯੂਪੀ ਵਾਲੇ ਬੰਦੇ ਨੇ, ਛੋਟੇ ਛੋਟੇ ਬੱਚਿਆਂ ਨੂੰ ਸਜਾ ਕੇ ਲਿਆਉਂਦੇ ਨੇ, ਮਤਲਬ ਕਿ ਉਹਨਾਂ ਦੀ ਡਰੈਸ ਪੂਰੀ ਪਾ ਕੇ, ਤਾਂ ਕਿ ਲੋਕੀ ਦੇਖ ਕੇ ਆਨੰਦ ਮਾਣਦੇ, ਵਾਕਈ ਯਾਰ ਬੱਚਿਆਂ ਦਾ ਸ਼ੌਕ ਹੈ।
ਕਿਸ
ਉਹ ਸਿਰਫ ਪ੍ਰਭੂ ਨੂੰ ਵੀ ਹੁੰਦਾ ਹੈ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ ਨੇ? ਮਤਲਬ ਕਾਫੀ ਜਿਹੜੇ ਲੋਕ ਸਾਰਾ ਸਾਹਨੇਵਾਲ ਤਕਰੀਬਨ ਇੱਥੇ ਪਹੁੰਚਦਾ ਵਾ, ਕਿਸ ਤਰ੍ਹਾਂ ਜਿਹੜੇ ਪ੍ਰਬੰਧ ਕੀਤੇ ਜਾਂਦੇ ਨੇ ਬਾਕੀਆਂ ਲਈ, ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਕੀਤੇ ਜਾਂਦੇ ਨੇ ਇੱਥੇ? ਕੀ ਮਤਲਬ ਪ੍ਰਬੰਧ ਵਿੱਚ ਕਿਸ ਤਰ੍ਹਾਂ ਜਿਹੜਾ?
ਇਹ ਸਾਡੀ ਪ੍ਰਬੰਧਕ ਕਮੇਟੀ ਹੈ ਜੀ। ਪ੍ਰਬੰਧਕ ਕਮੇਟੀ ਹਰ ਤਰ੍ਹਾਂ ਦੀ, ਮਤਲਬ ਕਿ ਸਾਡੀ ਮੀਟਿੰਗ ਹੁੰਦੀ ਹੈ, ਫਿਰ ਡਿਊਟੀ ਲੱਗ ਜਾਂਦੀ ਵੀ ਕਿਹੜੇ ਬੰਦੇ ਨੇ ਕੀ ਕੰਮ ਕਰਨਾ ਹੈ। ਹੁਣ ਤੁਸੀਂ ਬਾਹਰ ਤੱਕ ਜਿੰਨੇ ਵੀ ਸਾਡੇ ਮੁੱਦੇ ਲੱਗੇ ਨੇ, ਸੇਵਕ ਨੇ, ਉਹ ਸਾਰੇ ਆਪਣੀ ਆਪਣੀ ਡਿਊਟੀ ਨਿਭਾ ਰਹੇ ਨੇ, ਤਾਂ ਕਿ ਮੰਦਿਰ ਦੀ ਜਿਹੜੀ ਵਿਵਸਥਾ ਚੰਗੀ ਤਰ੍ਹਾਂ ਚੱਲਦੀ ਰਹੇ। ਦੇਖੋ, ਸਿਸਟਮ ਆਉਣ ਦਾ ਔਰ ਜਾਣ ਦਾ ਵਧੀਆ ਹੋਇਆ ਹੈ। ਪ੍ਰਸ਼ਾਦ ਵੰਡ ਰਹੇ ਆ, ਸਾਰਿਆਂ ਨੂੰ ਪ੍ਰਸ਼ਾਦ ਮਿਲੇਗਾ ਔਰ ਹਾਲ ਦੇ ਵਿੱਚ ਭਜਨ ਮੰਡਲੀ ਹੈ। ਬਹੁਤ ਵਧੀਆ, ਮਤਲਬ ਕਿ ਲੋਕਾਂ ਦਾ ਸਹਿਯੋਗ ਹੈ, ਲੋਕੀ ਆਉਂਦੇ ਨੇ, ਆਨੰਦ ਮਾਣਦੇ ਨੇ ਔਰ ਅਸੀਂ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਹੀ ਇੱਕ ਉਤਸਵ ਬਣਾਈ ਜਾਣ ਲੋਕਾਂ ਦੇ ਸਹਿਯੋਗ ਨਾਲ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ।